ਛੋਟੀ ਜਿਹੀ ਉਮਰ ਦੇ ਵਿੱਚ ਕਰ ਰਿਹਾ ਪੰਜਾਬ ਦਾ ਨਾਮ ਰੋਸ਼ਨ ਬਾਡੀ ਬਿਲਡਰ ਕੇਸ਼ਵ ਧਾਰੀਵਾਲ। ਧਾਰੀਵਾਲ ਦਾ ਨੌਜਵਾਨ, ਜਿਸ ਦੀ ਉਮਰ ਤਕਰੀਬਨ ਇੱਕੀ ਸਾਲ ਦੀ ਹੈ, ਜੋ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਅਤੇ ਵੱਖ-ਵੱਖ ਜ਼ਿਲ੍ਹਿਆਂ ਅਤੇ ਸਟੇਟਾਂ ਤੋਂ ਬਾਡੀ ਬਿਲਡਰ ਦੇ ਮੁਕਾਬਲਿਆਂ ਵਿੱਚ ਜਿੱਤ ਕੇ ਧਾਰੀਵਾਲ ਦਾ ਨਾਮ ਰੋਸ਼ਨ ਕਰ ਰਿਹਾ ਹੈ, ਜਿਸ ਦਾ ਨਾਮ ਕੇਸ਼ਵ ਹੈ ਅਤੇ ਪਿਤਾ ਦਾ ਨਾਮ ਸੰਦੀਪ ਹੈ। ਕੇਸ਼ਵ ਦੇ ਪਿਤਾ ਸੰਦੀਪ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਹਨ। ਕੇਸ਼ਵ ਹਿਮਾਚਲ ਊਨੇ ਵਿੱਚ ਜੂਨੀਅਰ ਬਾਡੀ ਬਿਲਡਰ ਚੈਂਪੀਅਨਸ਼ਿਪ ਵਿੱਚ ਪਹਿਲਾ ਸਥਾਨ ਅਤੇ ਸੀਨੀਅਰ ਬਾਡੀ ਬਿਲਡਰ ਚੈਂਪੀਅਨਸ਼ਿਪ ਵਿੱਚ ਦੂਸਰਾ ਸਥਾਨ ਹਾਸਲ ਕਰਕੇ ਧਾਰੀਵਾਲ ਪਹੁੰਚਿਆ, ਜਿਸ ਦਾ ਧਾਰੀਵਾਲ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਉਸਨੇ ਦੱਸਿਆ ਕਿ ਵੱਖ-ਵੱਖ ਸਟੇਟਾਂ ਤੋਂ ਨੌਜਵਾਨ ਇਸ ਚੈਂਪੀਅਨਸ਼ਿਪ ਵਿੱਚ ਪਹੁੰਚੇ ਸਨ, ਜਿਨ੍ਹਾਂ ਵਿੱਚੋਂ ਪਹਿਲਾ ਅਤੇ ਦੂਸਰਾ ਸਥਾਨ ਹਾਸਲ ਕਰਕੇ ਮੈਂ ਧਾਰੀਵਾਲ ਪਹੁੰਚਿਆ ਹਾਂ। ਉਸਨੇ ਦੱਸਿਆ ਕਿ ਮੈਂ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹਾਂ ਅਤੇ ਅੱਜ ਤੱਕ ਮੈਨੂੰ ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ ਮਿਲੀ। ਉਸਨੇ ਆਖਿਆ ਕਿ ਜੇਕਰ ਸਰਕਾਰ ਮੇਰੀ ਮਦਦ ਕਰੇ ਤਾਂ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਦਾ ਸੁਪਨਾ ਪੂਰਾ ਕਰਾਂ। ਇਸ ਮੌਕੇ ਤੇ ਲਾਈਫ ਟਾਈਮ ਫਿਟਨੈਸ ਜਿਮ ਦੇ ਮਾਲਕ ਸਾਬਕਾ ਸਰਪੰਚ ਗੁਰਦੇਵ ਸਿੰਘ ਕਲੇਰਕਲਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਆਖਿਆ ਕਿ ਕੇਸ਼ਵ ਨੇ ਸਰੀਰ ਬਣਾਉਣ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਅਤੇ ਵੱਖ-ਵੱਖ ਜ਼ਿਲ੍ਹਿਆਂ ਸਟੇਟਾਂ ਤੋਂ ਜਿੱਤ ਕੇ ਧਾਰੀਵਾਲ ਦਾ ਨਾਮ ਰੋਸ਼ਨ ਕਰ ਰਿਹਾ ਹੈ। ਸਰਕਾਰ ਨੂੰ ਵੀ ਮਿਹਨਤੀ ਨੌਜਵਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਜੋ ਲੋਕ ਨਸ਼ਾ ਕਰਦੇ ਹਨ, ਉਹ ਨਸ਼ੇ ਤੋਂ ਦੂਰ ਰਹਿਣ ਅਤੇ ਆਪਣੀ ਸਿਹਤ ਦਾ ਖਿਆਲ ਰੱਖਣ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਔਰ ਕਿਹੜੀ ਜਗ੍ਹਾ ਤੇ ਖੇਡ ਕੇ ਆਏ ਹੋ, ਅੱਜ ਤੁਹਾਨੂੰ ਸਨਮਾਨ ਕੀਤਾ ਗਿਆ ਵਾ ਨੌਜਵਾਨਾਂ ਦਾ।
ਭਾਈ, ਮੇਰਾ ਨਾਮ ਕੇਸ਼ਵ ਹੈ ਜੀ। ਮੈਂ ਹਿਮਾਚਲ ਉਧਰ ਊਨੇ ਲਾਗੇ ਗਿਆ ਕੰਪੀਟੀਸ਼ਨ ਖੇਲਣ ਬੋਡੀ ਬਿਲਡਿੰਗ ਦਾ ਅਤੇ ਉੱਥੋਂ ਮੇਰੀ ਫਸਟ ਪਲੇਸ ਆਈ ਆ, ਇਹ 'ਚੋਂ ਸੈਕਿੰਡ ਆਈ ਆ, ਇਹ 'ਚੋਂ ਸ਼ੋਅ ਮੈਚ ਆਇਆ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਪ੍ਰੈਕਟਿਸ ਕਰਦੇ?
ਮੈਨੂੰ ਭਾਈ ਛੇ ਸਾਲ ਤਿੰਨ ਮਹੀਨੇ ਹੋ ਗਏ ਜੀ।
ਕਿਹੜੀ ਜਗ੍ਹਾ ਪ੍ਰੈਕਟਿਸ ਕਰਦੇ ਹੋ?
ਮੈਂ ਭਾਈ ਆਹੀ ਲਾਈਫ ਟਾਈਮ ਜਿਮ 'ਚ, ਇਹੀ ਜਿਮ 'ਚ ਟ੍ਰੇਨਰ ਹਾਂ ਜੀ ਅਤੇ ਇਹੀ ਜਿਮ ਦਾ ਨਾਮ ਬਣਾਉਣਾ ਹੋਰ ਭਾਈ ਅੱਗੇ।
ਹਿਮਾਚਲ ਕਿਹੜੀ ਜਗ੍ਹਾ ਗਏ ਸੀ ਤੇ
ਹਿਮਾਚਲ ਸੰਤੋਖਗੜ੍ਹ ਊਨੇ ਕੋਲ ਗਿਆ ਸੀ ਭਾਈ।
ਉੱਥੇ ਕਿੰਨੇ ਆਏ ਸੀ ਨੌਜਵਾਨ ਜਿਹੜੇ ਬਾਡੀ ਬਿਲਡਰ ਦੀ ਉੱਥੇ ਆਏ?
ਮੇਰੇ ਵੇਟ 'ਚ ਸੀ ਪੈਂਹਠ ਤੋਂ ਸੱਤਰ ਦੇ ਵਿੱਚ ਪੰਦਰਾਂ, ਉਹਨਾਂ ਵਿੱਚੋਂ ਮੈਂ ਸੈਕਿੰਡ 'ਤੇ ਆਇਆ ਸੀ ਅਤੇ ਜਿਹੜਾ ਮਿਸਟਰ ਜਿਮ ਵਾਲਾ ਹੋਇਆ ਸੀ, ਉਹ 'ਚੋਂ ਮੈਂ ਪੈਂਹਠ ਤੋਂ ਸੱਤਰ 'ਚ ਖੇਲਿਆ, ਉਹ 'ਚ ਮੈਂ ਫਸਟ 'ਚ ਆਇਆ ਸੀ ਅਤੇ ਜਿਹੜਾ ਸ਼ੋਅ ਮੈਚ ਹੋਇਆ ਸੀ, ਉਹ 'ਚ ਮੈਂ ਥਰਡ ਆਇਆ ਸੀ।
ਤੁਹਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਹੈ?
ਨਹੀਂ ਭਾਈ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਆ, ਮੈਂ ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਤੋਂ ਆ। ਇਹ ਲਾਈਫ ਟਾਈਮ ਫਿਟਨੈਸ ਜਿਮ ਦਾ ਮਾਲਕ ਹੈ।
ਭਾਈ, ਅੱਜ ਇੱਥੇ ਜਿਮ ਦੇ ਵਿੱਚ ਜਿੱਥੇ ਪ੍ਰੈਕਟਿਸ ਕਰਦਾ ਸੀ ਤੁਹਾਡਾ ਇੱਕ ਇੱਥੋਂ ਨੌਜਵਾਨ ਸੀਗਾ, ਉਹ ਹਿਮਾਚਲ ਗਿਆ ਸੀ, ਖੇਡ ਕੇ ਆਇਆ ਔਰ ਜਿੱਤ ਕੇ ਆਇਆ ਉੱਥੋਂ। ਕੀ ਕਹਿਣਾ ਚਾਹੁੰਦੇ ਹੋ?
ਜੀ। ਬਹੁਤ ਵਧੀਆ ਗੱਲ ਆ ਜੀ, ਇਹ ਮੁੰਡਾ ਬਹੁਤ ਮਿਹਨਤੀ ਆ ਤੇ ਇਹ ਜਿਮ ਦੇ ਵਿੱਚ ਟ੍ਰੇਨਰ ਵੀ ਆ ਮੇਰੇ ਕੋਲ ਤੇ ਆਪ ਵੀ ਬਾਡੀ ਬਿਲਡਿੰਗ ਕਰਦਾ। ਇਹ ਬਹੁਤ ਮਤਲਬ ਖੁਸ਼ੀ ਵਾਲੀ ਗੱਲ ਹੁੰਦੀ ਹੈ ਇੱਕ ਜਿਮ ਮਾਲਕ ਨੂੰ, ਜਿਹੜੇ ਇਹੋ ਜਿਹੇ ਬੱਚੇ ਅੱਗੇ ਨਿਕਲ ਕੇ ਜਿਮ ਦਾ ਵੀ ਨਾਂ ਰੋਸ਼ਨ ਕਰਦੇ ਤੇ ਆਪਣੇ ਮਾਪਿਓ ਦਾ ਵੀ ਨਾਂ ਰੋਸ਼ਨ ਕਰਦੇ ਤੇ ਪੰਜਾਬ ਦਾ ਵੀ ਨਾਂ ਰੋਸ਼ਨ ਕਰਦੇ।
ਇੱਥੇ ਕਿਹੜੀ ਜਗ੍ਹਾ ਖੇਡ ਕੇ ਆਇਆ ਔਰ ਕਿਹੜੀ ਕਿਹੜੀ ਪੋਜੀਸ਼ਨ ਲੈ ਕੇ ਆਇਆ?
ਇਹ ਹਿਮਾਚਲ ਖੇਡ ਕੇ ਆਇਆ ਜੀ, ਇਹ ਊਨੇ ਦੇ ਕੋਲ ਸੀਗਾ ਤੇ ਇੱਕ ਚੋਂ ਇਹ ਫਸਟ ਪੋਜੀਸ਼ਨ ਲੈ ਕੇ ਆਇਆ, ਇੱਕ ਚੋਂ ਸੈਕੰਡ ਲੈ ਕੇ ਆਇਆ ਤੇ ਇੱਕ ਚੋਂ ਥਰਡ ਲੈ ਕੇ ਆਇਆ ਜੀ। ਦੇਖੋ ਜੀ, ਬਹੁਤ ਵਧੀਆ, ਇਹੋ ਜਿਹੇ ਨੌਜਵਾਨ ਜਿਹੜੇ ਆ ਹੋਰਨਾਂ ਦਾ ਵੀ ਅਹ ਮਾਰਗਦਰਸ਼ਕ ਬਣਦੇ ਨੇ। ਇਹੋ ਜਿਹੇ ਨੌਜਵਾਨ ਜਿਹੜੇ ਆ, ਵੇਖੋ ਛੇ ਸਾਲ ਦੀ ਮਿਹਨਤ ਆ, ਮੁੰਡੇ ਨੇ ਸਰੀਰ ਬਣਾਇਆ ਬਹੁਤ ਸੋਹਣਾ, ਕੋਈ ਨਸ਼ਾ ਨਹੀਂ, ਕੋਈ ਇਹਨੂੰ ਮਤਲਬ ਇੱਕ ਪੈਸੇ ਦਾ ਵੀ ਇਹਨੇ ਕੋਈ ਅਹ, ਉਹ ਕੋਈ ਕੀ ਕਹਿੰਦੇ ਉਹਨੂੰ, ਕੋਈ ਗਲਤ ਚੀਜ਼ ਨਹੀਂ ਇਸਤੇਮਾਲ ਕੀਤੀ। ਸਿਰਫ ਮਿਹਨਤ ਨਾਲ ਤੇ ਦੇਸੀ ਖੁਰਾਕ ਨਾਲ ਹੀ ਇਹ ਅਹ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਇਹੀ ਅਪੀਲ ਕਰਦੇ ਆ ਕਿ ਜਿਹੜੇ ਮੇਰੇ ਵੀਰ ਨਸ਼ੇ ਦੇ ਵਿੱਚ ਡੁੱਬੇ ਆ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ, ਉਹਨਾਂ ਨੂੰ ਵੀ ਇਹੀ ਅਪੀਲ ਆ ਕਿ ਨਸ਼ਿਆਂ ਨੂੰ ਤਿਆਗ ਕੇ ਜਿੰਮ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਤਾਂ ਕਿ ਤੁਹਾਡਾ ਭਵਿੱਖ, ਤੁਹਾਡੇ ਅਹ, ਮਾਂ ਪਿਓ ਦਾ ਜਿਹੜਾ ਵਾ ਜੀਵਨ ਸੁਖਾਲਾ ਹੋ ਸਕੇ।